ਇਸ ਵੇਲੇ ਅਸੀਂ ਹਰੀਕੇ ਬੈਰਾਜ ਤੋਂ 4 ਕਿਲੋਮੀਟਰ ਪਿੱਛੇ ਪਿੰਡ ਕੀੜੀਆਂ ਦੇ ਵਿੱਚ ਖੜੇ ਹਾਂ, ਜਿੱਥੇ ਬਿਆਸ ਦਰਿਆ ਵੱਲੋਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਆਪਣੀ ਜੇ ਜ਼ਮੀਨ ਨੂੰ ਵੱਡੇ ਪੱਧਰ ਤੇ ਖੋਰਾ ਲਾਇਆ ਜਾ ਰਿਹਾ। ਜਾਂ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਹੈ, ਉਹਨਾਂ ਨੂੰ ਦਰਿਆ ਵੱਲੋਂ ਖੋਰਾ ਲਾਇਆ ਜਾ ਰਿਹਾ। ਜੇ ਗੱਲ ਕੀਤੀ ਜਾਵੇ 40 ਤੋਂ 50 ਏਕੜ ਜ਼ਮੀਨ ਜਿਹੜੀ ਪਿਛਲੇ 10 ਤੋਂ 20 ਦਿਨਾਂ ਦੇ ਵਿੱਚ ਜਿਸ ਨੂੰ ਖੋਰਾ ਲੱਗ ਚੁੱਕਾ ਹੈ, ਜਿਹੜੀ ਲੋਕਾਂ ਦੀ ਝੋਨੇ ਦੀ ਜਿਹੜੀ ਫਸਲ ਬੀਜੀ ਹੋਈ ਸੀ ਉਹ ਪਾਣੀ ਦੇ ਵਿੱਚ ਵਹਿ ਚੁੱਕੀ ਹੈ। ਇਸ ਵੇਲੇ ਮੇਰੇ ਨਾਲ ਵੱਡੀ ਪੱਧਰ ਤੇ ਜਿਹੜੇ ਪਿੰਡ ਦੇ ਕਿਸਾਨ ਨੇ ਜਾਂ ਜ਼ਮੀਨਾਂ ਦੇ ਮਾਲਕ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿੰਨਾ ਨੁਕਸਾਨ ਹੋ ਰਿਹਾ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਕਿੜੀਆਂ।
ਗੁਰਮੇਜ ਸਿੰਘ ਜੀ, ਕੀ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਬਹੁਤ ਜ਼ਿਆਦਾ ਹੁੰਦਿਆ। ਨੁਕਸਾਨ ਇਹ ਜਿਹੜਾ ਬਿਆਸ ਦਰਿਆ ਵਾ, ਇਹ ਢਾਹ ਢਾਹ ਕੇ ਜ਼ਮੀਨ ਨੂੰ, ਉਤੋਂ ਜਿਹੜੀ ਸਾਡੀ ਫਸਲ ਬੀਜੀ ਝੋਨੇ ਦੀ, ਇਹ ਸਾਰੀ ਢਾਈ ਜਾਂਦਾ ਫਸਲ। ਇਹ ਜਿਹੜੀ ਜਿੰਨੀ ਜਿੱਥੋਂ ਤੱਕ ਢਾਹ ਲੱਗੀ ਆ, ਇਹ ਤਕਰੀਬਨ ਜਿੰਨੇ ਕਿਸਾਨ ਆ, ਸਾਰਿਆਂ ਕਿਸਾਨਾਂ ਕੋਲੇ ਕਿਸੇ ਕੋਲ 2 ਕਿੱਲੇ ਜ਼ਮੀਨ ਆ, ਕਿਸੇ ਕੋਲ 3 ਕਿੱਲੇ, ਕਿਸੇ ਕੋਲ 4 ਕਿੱਲੇ, ਮਤਲਬ ਥੋੜੀਆਂ ਥੋੜੀਆਂ ਜ਼ਮੀਨਾਂ ਵਾ। ਇਹ ਮਤਲਬ ਸਾਰਾ ਟਾਕੀ ਰੱਖਿਆ ਤੇ ਸਾਰੀ ਢਾਈ ਜਾਂਦਾ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਇੱਥੇ ਆਇਆ ਜਾਵੇ, ਇੱਥੇ ਸਾਰ ਲਈ ਜਾਵੇ, ਇੱਥੇ ਕਿਸਾਨਾਂ ਦਾ ਪਤਾ ਲੱਗੇ ਵੀ ਕਿਹੜੇ ਕਿਹੜੇ ਕਿਸਾਨ ਦੀ ਜ਼ਮੀਨ ਢਹਿਣ ਦੀ ਆ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਗਾਂਹ ਉਹਨਾਂ ਨੂੰ ਕੋਈ ਜ਼ਮੀਨ ਬਾਰੇ ਦੱਸਿਆ ਜਾਵੇ, ਕੀ ਕਰਾਂਗੇ, ਦਵਾਂਗੇ, ਕੀ ਕਰਾਂਗੇ, ਜਿੱਧਰ ਨੂੰ ਮਰਜ਼ੀ ਇਹ ਤੁਸੀਂ ਲਾ ਲਓ। ਇਹ ਸਾਨੂੰ ਕੋਈ ਜ਼ਮੀਨਾਂ ਦਾ ਹੱਲ ਦੱਸਿਆ ਜਾਵੇ, ਕੋਈ ਸਾਨੂੰ ਪ੍ਰਸ਼ਾਸਨ ਨੇ ਜ਼ਮੀਨ ਦੀ ਕੋਈ ਕੀਮਤ ਦੇਵੇ। ਸਾਰੇ ਗਰੀਬ ਕਿਸਾਨ ਆ, ਇਹ ਜਦੋਂ ਜ਼ਮੀਨ ਢਹਿ ਗਈ ਤੇ ਇਹ ਫਿਰ ਕਿਸਾਨਾਂ ਨੇ ਕਿੱਥੇ ਜਾਣਾ? ਕਿਸਾਨ ਤੇ ਨਾ ਦਿਹਾੜੀ ਕਰਨ ਜੋਗੇ ਆ, ਕਿੱਧਰ ਜਾਣਗੇ? ਮਾਰੇ ਗਏ ਨਾ ਕਿਸਾਨ। ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਆ ਕੇ ਸਾਰ ਲਈ ਜਾਵੇ ਤੇ ਸਾਡਾ ਮਤਲਬ ਜਿਹੜੀ ਵੀ ਕੋਈ ਸਾਡੀ ਦੁੱਖ ਤਕਲੀਫ ਸਾਡੀਆਂ ਸੁਣੀਆਂ ਜਾਣ।
ਬਾਬਾ ਜੀ, 88 ਚ ਵੀ ਹੜ੍ਹ ਆਏ ਸੀ, ਉਸ ਤੋਂ ਬਾਅਦ ਹਰ ਸਾਲ ਹੜ੍ਹ ਆਉਂਦੇ ਰਹਿੰਦੇ ਨੇ, ਕੀ ਮੰਗ ਆ?
88 ਦੇ ਵਿੱਚ ਜਦੋਂ ਹੜ੍ਹ ਆਏ ਨਾ, ਅਸੀਂ ਛੋਟੇ ਹੁੰਦੇ ਹਾਂ, ਮੈਂ 7ਵੀਂ ਜਮਾਤ ਦੇ ਵਿੱਚ ਪੜ੍ਹਦਾ ਹਾਂ, ਜਦੋਂ 88 ਦੇ ਵਿੱਚ ਹੜ੍ਹ ਆਏ, ਬਹੁਤ ਜ਼ਿਆਦਾ ਪਾਣੀ ਸੀ ਉਦੋਂ। ਉਦੋਂ ਜ਼ਮੀਨ ਇੰਨੀ ਸਾਡੀ, ਉਦੋਂ 8-10 ਕਿੱਲੇ ਜ਼ਮੀਨ ਰੁੜੀ, 10 ਕਿੱਲੇ ਜ਼ਮੀਨ ਰੁੜਦਿਆਂ ਉਦੋਂ ਸਰਕਾਰ ਗਾੜੀ ਬੇਨਤੀ ਕੀਤੀ, ਸਰਕਾਰ ਦੇ ਤਰਲੇ ਮਿੰਨਤ ਕੀਤੇ, ਉਦੋਂ ਸਰਕਾਰ ਨੇ ਨੋਚਾਂ ਲਾਈਆਂ ਸਾਡੇ ਪਿੰਡ, ਕੁਛ ਮਤਲਬ ਕਿੱਲੇ 2 ਕਿੱਲੇ ਦੇ ਵਿੱਚ ਨੋਚਾਂ ਲਾਈਆਂ, ਜ਼ਿਆਦੀਆਂ ਨਹੀਂ। ਉਹ ਨੋਚਾਂ ਦਾ ਕਰਕੇ ਅੱਜ ਤੱਕ ਸਾਡਾ ਬਚਾਅ ਹੋਈ ਜਾਂਦਾ ਹੈ। ਹੁਣ ਉਹ ਨੋਚਾਂ ਤੋਂ ਵੀ ਮਤਲਬ ਬਵਸ ਹੋ ਗਿਆ ਕੰਮ, ਉਹ ਨੋਚਾਂ ਤੋਂ ਗਾਂਹ ਮਤਲਬ ਜ਼ਮੀਨ ਰੁੜਦੀ ਜਾਂਦੀ ਹੈ। ਅਸੀਂ ਹਰ ਸਾਲ ਹਰ ਸਾਲ ਜਾ ਕੇ ਸੁਖਵਿੰਦਰ ਸਿੰਘ ਸਨ of Gurmej Singh ਜਾ ਕੇ ਦਰਖਾਸਤਾਂ ਡੀਸੀ ਆਫਿਸ ਦੇ ਕੇ ਆਉਂਦਾ ਵੀ ਸਾਡੀ ਜ਼ਮੀਨ ਵੇਖੋ, ਸਾਡੀ ਜ਼ਮੀਨ ਢਹਿੰਦੀ ਜਾਂਦੀ ਆ। ਕੋਈ ਸਰਕਾਰ ਪਰਵਾਹ ਨਹੀਂ ਕਰਦੀ। ਠੀਕ ਆ, ਅਸੀਂ ਤੇ ਬੇਨਤੀ ਇਹੋ ਕਰਦੇ ਆ, ਜਿਹੜੀ ਮੌਜੂਦਾ ਸਰਕਾਰ ਆ ਸਾਡੀ ਆ ਕੇ ਸਾਰ ਲਈ ਜਾਵੇ, ਸਾਡੇ ਕੋਈ ਨੋਚਾਂ ਬੱਧੀਆਂ ਜਾਣ, ਸਾਡੀ ਜ਼ਮੀਨ ਬਚੇ ਤੇ ਅਸੀਂ ਰੋਟੀ ਖਾਣ ਜੋਗੇ ਰਹਿ ਜਾਈਏ।
ਬਾਬਾ ਜੀ, ਜੇ ਤੁਹਾਡੇ ਹਲਕੇ ਦੇ ਮੰਤਰੀ ਸਾਹਿਬ ਨੇ, ਉਹਨਾਂ ਨੇ ਆ ਕੇ ਤੁਹਾਡੀ ਕੋਈ ਸਾਰ ਨਹੀਂ ਲਈ ਹਾਲੇ ਤੱਕ?
ਨਹੀਂ ਜੀ, ਨਹੀਂ, ਕੋਈ ਸਾਰ ਨਹੀਂ ਲਈ ਜੀ ਉਹਨੇ।
ਬਾਰ-ਬਾਰ ਸਾਰਾ ਵੇਖੋ ਜੀ, ਪਿੰਡ ਇਕੱਠਾ ਹੋਇਆ, ਬੇਨਤੀਆਂ ਕਰ ਰਹੇ, ਕੋਈ ਨਹੀਂ ਆ ਰਿਹਾ, ਨਾ ਕੋਈ ਡੀਸੀ ਸਾਹਿਬ, ਨਾ ਕੋਈ ਐਸਡੀਐਮ। ਪਟਵਾਰੀ ਸਾਹਿਬ ਜ਼ਰੂਰ ਆਏ ਆ ਵੀ ਉਹ ਵੀ ਜੇ ਕੋਈ ਐਸਡੀਐਮ ਆਉਣਗੇ, ਗਰਦੌਰੀ ਕਰਨਗੇ ਜੀ। ਉਸ ਤਰ੍ਹਾਂ ਤੇ ਪਟਵਾਰੀ ਸਾਹਿਬ ਵੀ ਆਉਂਦੇ, ਚਲੋ ਵਿਚਾਰੇ 2 3 4 ਦਿਨ ਹੋ ਗਏ, 5 ਦਿਨ ਆਉਂਦੇ, ਆ ਕੇ ਵਿਚਾਰੇ ਇੱਥੋਂ ਸਿੱਧਾ ਜਾਇਜ਼ਾ ਲੈਂਦੇ ਰਹਿੰਦੇ ਆ, ਪਰ ਹੱਲ ਕੋਈ ਹੀ ਨਹੀਂ ਹੈਗਾ ਅਜੇ ਤੱਕ ਜੀ।
ਤੁਹਾਡੀ ਕੋਈ ਆਬਾਦੀ ਦਾ ਨੁਕਸਾਨ ਹੋ ਸਕਦਾ ਹੈ ਪਾਣੀ ਦੇ ਨਾਲ?
ਹਾਂਜੀ, ਹੋ ਸਕਦਾ ਜੀ, ਪਿੰਡ ਦੇ ਨਾਲ ਪਿੰਡ ਲੱਗਾ ਹੋਇਆ ਜੀ ਪਾਣੀ। ਜੇ ਉਹ ਇਸ ਤਰ੍ਹਾਂ ਲੱਗਾ ਰਿਹਾ ਤੇ ਉਹ ਜੀ ਪਿੰਡ ਦਾ ਨੁਕਸਾਨ ਹੈਗਾ, ਘਰ ਢਹਿ ਜਾਣਗੇ। ਗਰੀਬ ਪਰਿਵਾਰ ਹੈ ਜੀ ਜਿੰਨੇ ਹੈਗੇ ਸਾਰੇ, ਤੇ ਪਿੰਡ ਦਾ ਨੁਕਸਾਨ ਵੱਡੀ ਪੱਧਰ ਤੇ ਹੋ ਸਕਦਾ ਜੀ ਇਹ।
ਇਹਦਾ ਪੱਕਾ ਹੱਲ ਕੀ ਹੈਗਾ ਜੀ?
ਇਹ ਤਾਂ ਜੀ ਨੋਚਾਂ ਬੰਨੀਆਂ ਜਾਣ, ਪੱਥਰ ਲਗਾਏ ਜਾਣ, ਪੂਰੇ ਮਜ਼ਬੂਤ ਬੰਨ ਬੰਨੇ ਜਾਣ, ਫਿਰ ਜਾ ਕੇ ਰੁਕ ਸਕਦਾ, ਨਹੀਂ ਤੇ ਨਹੀਂ ਰੁਕ ਸਕਦਾ ਜੀ ਇਹ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਜਗੀਰ ਸਿੰਘ।
ਜਗੀਰ ਸਿੰਘ ਜੀ, ਕਿੰਨੀ ਜ਼ਮੀਨ ਤੁਹਾਡੀ ਇਹ 'ਚ ਆਈ ਹੈ ਜੀ?
ਸਾਡੀ ਜੀ 10 ਕਿੱਲੇ ਜ਼ਮੀਨ ਇੱਥੋਂ ਉਹ ਤੋਂ ਲੈ ਕੇ ਆ ਤਿੰਨ ਲੈਣਾ, 10 ਕਿੱਲੇ ਜ਼ਮੀਨ ਢਹਿ ਗਈ ਆ ਸਾਡੀ, ਤੇ ਸਾਡੇ ਕੋਲੇ ਆ ਰਹਿ ਗਿਆ ਜੇ ਆ ਤੋੜੀਆਂ, ਕੋਈ ਹਾਲ ਨਹੀਂ ਸਾਡਾ।
ਕੀ ਮੰਗ ਕਰਦੇ ਸਰਕਾਰ ਕੋਲ?
ਅਸੀਂ ਆਨੇ ਆ ਜੀ ਕੋਈ ਆਵੇ ਸਾਡੀ ਸਾਰ ਲਵੇ, ਕੋਈ ਸੁਣੇ, ਕੋਈ ਸਾਡੇ ਕੋਈ ਦੱਸੇ।
ਹਾਂਜੀ ਵੀਰ ਜੀ, ਤਾਂ ਕਿੰਨੀ ਕੁ ਤੁਹਾਡੀ ਜ਼ਮੀਨ ਆ, ਕੀ ਨੁਕਸਾਨ ਆ ਜੀ?
ਇਹ ਵੀਰ ਜੀ 10-12 ਕਿੱਲੇ ਝੋਨਾ ਇਸ ਤਰ੍ਹਾਂ ਦਾ ਖੜਾ ਹੈ, ਸਾਰਾ ਢਹਿ ਗਿਆ ਵਾ ਵੀ ਅਜੇ ਵੀ ਢਾਹ ਪੂਰੀ ਲੱਗੀ ਆ, ਕੋਈ ਪਾਣੀ ਮੱਠਾ ਨਹੀਂ ਪਿਆ, ਪੂਰੀ ਤੇਜ਼ ਆ ਪਾਣੀ, ਢਾਹ ਢਿੱਗਾਂ ਡਿੱਗਣ ਦਈਆਂ ਵਾ ਤੇ ਇੱਥੇ ਨੋਚਾਂ ਪਾਈ ਬੱਧੀਆਂ ਜਾਣ ਤੇ ਢਾਹ ਦਾ ਫਰਕ ਪਵੇ।
ਤੇ ਪਹਿਲਾਂ ਵੀ ਤੁਹਾਡੀ ਪਿਛਲੇ ਸਾਲ ਜੋ 23 ਹੜ੍ਹ ਆਇਆ ਸੀ, ਉਹ ਜ਼ਮੀਨ ਗਈ ਸੀ?
ਹਾਂਜੀ, ਉਦੋਂ ਵੀ ਢਹੀ ਏ। ਹਾਂਜੀ, ਅਵੇ ਇਸ ਤਰ੍ਹਾਂ ਦਾ ਝੋਨਾ ਖੜਾ ਸੀ, 10-12 ਕਿੱਲੇ ਝੋਨਾ ਹੀ ਚਲੇ ਗਿਆ ਦਰਿਆ ਦੇ ਵਿੱਚ।
ਮੇਰੇ ਨਾਲ ਹੋਰ ਵੀ ਪਿੰਡ ਦੇ ਮੌਜੂਦ ਨੇ, ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿੰਨੇ ਚਿਰ ਤੋਂ ਨੁਕਸਾਨ ਹੋ ਰਿਹਾ ਤੇ ਕੀ ਇਹਦਾ ਹੱਲ ਹੈ?
ਇਹ ਜੀ ਸਾਡੇ ਬਜ਼ੁਰਗਾਂ ਤੋਂ ਵੇਲੇ ਤੋਂ ਹੀ ਦਰਿਆ ਤੇ ਹੈਗਾ, ਉਦੋਂ ਦੀ ਢਾਹ ਲੱਗਦੀ ਹੈ, ਕਿਤੇ ਕਿੱਲਾ ਢਾਹ ਲਿਆ, ਕਿਤੇ 2 ਕਿੱਲੇ ਢਾਹ ਲਏ। ਪਰ ਐਰਕੀ ਜਿਹੜੀ ਆ, ਐਰਕੀ ਦੇ ਬਜ਼ੁਰਗਾਂ, ਪੁਰਾਣੇ ਬਜ਼ੁਰਗ ਜਿਹੜੇ, ਉਹਨਾਂ ਨੂੰ ਪੁੱਛਦੇ ਆ ਵੀ ਇਸ ਤਰ੍ਹਾਂ ਕੀ ਢਾਹ ਲੱਗੀ, ਉਹਨਾਂ ਦੇ ਕਦੇ ਨਹੀਂ ਵੇਖੀ ਜਿਹੋ ਜਿਹੀ ਐਰਕੀ ਢਾਹ ਲੱਗੀ ਆ। ਤਕਰੀਬਨ ਥੋੜੇ ਦਿਨਾਂ ਦੇ ਵਿੱਚ 35-40 ਕਿੱਲੇ ਜ਼ਮੀਨ ਢਾਹ ਜਾਣੀ ਕੋਈ ਸੌਖੀ ਜਿਹੀ ਗੱਲ ਨਹੀਂ ਹੈਗੀ। 14 ਕਿੱਲੇ ਸਾਡੀ ਰਹਿ ਗਈ ਹੈ, ਕਿਸੇ ਦੇ 5 ਢਹਿ ਗਈ ਹੈ, ਕਿਤੇ 20 10 ਢਹਿ ਗਈ, ਕਿਤੇ 5, ਚਲੋ ਜਿੰਨੀ ਜਿੰਨੀ ਵੀ ਹੈਗੀ ਆ ਰੋੜ ਕੇ ਲਈ ਜਾਂਦਾ ਆਪਦੇ ਵਿੱਚ। ਇਹ ਨਹੀਂ ਆ ਵੀ ਦੂਜੇ ਬੰਨੇ ਬਣਦੀ ਨਾ, ਇਹ ਆਪਦੇ ਵਿੱਚ ਸਮਾ ਕੇ ਘੋਲ ਘੋਲ ਕੇ ਗਾਂਹ ਲਈ ਜਾਂਦਾ ਜੀ। ਪਤਾ ਨਹੀਂ ਪਾਕਿਸਤਾਨ ਲੈ ਚੱਲਿਆ, ਕਿੱਥੇ ਲੈ ਚੱਲੇ, ਵੇਖੀ ਜਾਂਦੀ ਹੁਣ।
ਹੁਣ ਕੀ ਤੁਹਾਡੀ ਮੰਗ ਹੈਗੀ?
ਸਾਡੀ ਤੇ ਮੰਗ ਇਹੀ ਆ ਵੀ ਜਿਹੜੀ ਸਾਡੀ ਹੁਣ ਕੋਈ ਕਿੱਲਾ ਕਿੱਲਾ ਵਿਗਾ ਵਿਗਾ ਬਚ ਗਈ ਆ, ਨੋਚਾਂ ਵੱਜ ਜਾਣ, ਪੱਥਰ ਪੈ ਜਾਣ ਤੇ ਜਾਲ ਵੱਜ ਵੱਜ ਕੇ ਪੱਥਰ ਪੈ ਨੋਚਾਂ ਵੱਜਣ ਤੇ ਸਾਡੀ ਜਿਹੜੀ ਅੱਧਾ ਦਾ ਕਿੱਲਾ ਹੈਗੀ, ਚਲੋ ਕਹਿੰਦਾ ਰੋਟੀ ਰਾਟੀ ਆਟਾ ਉਟੇ ਜੋਗੀ, ਦਾਣਿਆਂ ਜੋਗੀ ਹੋ ਜੇ ਸਾਡੀ, ਤੇ ਉਹੀ ਬਚ ਜਾਵੇ।
ਅਜੇ ਇਹ ਕੰਮ ਜਿਹੜਾ ਕੰਮ ਜੇ ਕੀਤਾ ਜਾਵੇ, ਸਰਕਾਰ ਕੰਮ ਕਰੇ ਤੇ ਕਿੰਨੇ ਦਿਨ ਚ ਨਿਬੜ ਸਕਦਾ ਕੰਮ?
ਇਹ ਤਾਂ ਸਰਕਾਰਾਂ ਦੇ ਹੱਥ ਵੱਸ ਹੈ ਜੀ, ਸਰਕਾਰਾਂ ਚਾਹਣ ਤੇ ਕੀ ਨਹੀਂ ਕਰ ਸਕਦੀਆਂ। ਸਰਕਾਰਾਂ ਦੇ ਵੱਡੇ ਵੱਡੇ ਬੰਨ ਤੇ ਵੱਡੇ ਵੱਡੇ ਪ੍ਰੋਜੈਕਟ ਲੀਕ ਦਿੰਦੀਆਂ, ਇਹ ਤਾਂ ਕੰਮ ਹੀ ਕੋਈ ਨਹੀਂਗਾ। ਸਰਕਾਰ ਵਾਸਤੇ ਤਾਂ ਕੋਈ ਵੱਡੀ ਮੁਸ਼ਕਲ ਨਹੀਂ ਹੈਗੀ, ਸਰਕਾਰਾਂ ਚਾਹਣ ਤਾਂ।
ਭਾਜੀ, ਹਰ ਸਾਲ ਜੋ ਨੁਕਸਾਨ ਹੁੰਦਾ ਸਰਕਾਰ ਕਹਿੰਦੀ ਸੀ ਮੁਆਵਜ਼ਾ ਦਿੰਦੇ, ਤੁਹਾਨੂੰ ਅੱਜ ਤੱਕ ਕੋਈ ਮੁਆਵਜ਼ਾ ਮਿਲਿਆ ਜੀ?
ਸਾਡੇ ਬਜ਼ੁਰਗਾਂ ਤੋਂ ਵੇਲੇ ਤੋਂ, ਸਾਡੇ ਦਾਦਾ ਜੀ ਤੋਂ ਵੇਲੇ ਤੋਂ ਵੀ ਨਹੀਂ ਮਿਲਿਆ, ਕਦੇ ਨਹੀਂ ਜੇ ਮਿਲਿਆ। ਸਾਰੇ ਪਿੰਡਾਂ ਦੇ ਪਿੱਛੇ ਧੁੰਨਾ, ਚੰਬਾ, ਕਮੋ ਸਾਰੇ ਮਿਲਦਾ। ਪਿਛਲੇ ਸਾਲਾਂ 6-6 7-7 ਹਜ਼ਾਰ ਮਿਲਿਆ, ਸਾਨੂੰ 1 ਰੁਪਈਆ ਨਹੀਂ ਜੇ ਮਿਲਿਆ। ਤੇ ਗਾੜੀ ਸਾਨੂੰ ਆਸ ਵੀ ਹੈ ਨਹੀਂ ਵੀ ਸਾਨੂੰ ਮਿਲੂਗਾ।
ਕਾਰਨ ਕੀ ਹੈ ਇਹਦਾ?
ਇਹ ਸਾਡੇ ਨਾਲ ਸ਼ਰੀਕਾ, ਕੋਈ ਆ ਕੇ ਵੇਖਿਆ ਨਹੀਂ ਕਿਸੇ ਨੇ। ਹੁਣ ਵੀ ਤੁਹਾਡੇ ਜਰੀਏ ਤੁਸੀਂ ਆਏ, ਸਾਡੇ ਕੋਲ ਕੋਈ ਨਹੀਂ ਆਇਆ।
ਨਹੀਂ, ਮੰਤਰੀ ਸਾਹਿਬ ਲਾਲ ਜੀ ਤੇ ਰੋਜ਼ ਬੰਨਾਂ ਤੇ ਫਿਰਦੇ ਆ।
ਸਾਡੇ ਕੋਲ ਨਹੀਂ ਆਇਆ ਲਾਲ ਜੀ ਤੇ ਕਦੇ, ਇੱਥੇ ਗੇੜਾ ਵੀ ਨਹੀਂ ਮਾਰਿਆ, ਇੱਕ ਗੇੜਾ ਇੱਕ ਦਿਨ ਵੀ ਨਹੀਂ ਆਇਆ ਕਿਤੇ। ਉੱਥੇ ਸਾਡੇ ਵੱਡੇ ਰੋਡ ਤੋਂ ਵੀ ਨਹੀਂ ਹੋ ਕੇ ਮੁੜਿਆ ਵੀ ਕਿੜੀਆਂ ਇੱਧਰਲੇ ਬੰਨੇ ਆ। ਜਿੱਦਾਂ ਵੋਟਾਂ ਆ ਗਈਆਂ ਉਧਰ ਆ ਜਾਣਾ, ਸਾਰਿਆਂ ਨੇ ਆ ਜਾਣਾ। ਅੱਗੇ ਤਾਂ ਲਾਲ ਜੀ ਨੇ ਸਾਰਿਆਂ ਨੇ ਆਉਣਾ।
ਹੁਣ ਤੁਹਾਡੀ ਕੀ ਮੰਗ ਹੈਗੀ ਸਾਰੀ?
ਸਾਡੀ ਇਹੀ ਮੰਗ ਆ ਵੀ ਸਾਡੇ ਨੋਚਾਂ ਵੱਜੀਆਂ ਜਾਣ ਤੇ ਸਾਡੀ ਜਿਹੜੀ ਅੱਧਾ ਅੱਧਾ ਕਿੱਲਾ ਜ਼ਮੀਨ ਬਚ ਗਈ ਆ, ਚਲੋ ਦਾਣੇ ਦਾਣੇ ਜੋਗੀ ਉਹ ਬਚ ਸਾਡੀ। ਸਾਡੀ ਉਹੀ ਮੰਗ ਆ ਵੀ ਨੋਚਾਂ ਵੱਜਣ।
ਇਹ ਸਨ ਮੇਰੇ ਨਾਲ ਪਿੰਡ ਕੀੜੀਆਂ ਦੇ ਕਿਸਾਨ, ਜਿਨ੍ਹਾਂ ਦੀਆਂ ਜਿਹੜੀ ਜ਼ਮੀਨ ਦਾ ਕੀਮਤੀ ਜ਼ਮੀਨ ਹੈ, ਜਿਹੜੀ 50 ਏਕੜ ਦੇ ਕਰੀਬ ਜ਼ਮੀਨ ਜਿਹੜੀ 10 ਤੋਂ 20 ਦਿਨ ਦੇ ਵਿੱਚ ਵਿੱਚ ਦਰਿਆ ਦੇ ਵਿੱਚ ਵਹਿ ਗਈ ਹੈ। ਕਿਸਾਨਾਂ ਦੀ ਮੰਗ ਹੈ ਇਸ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਇਹਦੇ ਵਿੱਚ ਜਾਂ ਆਪਣੀਆਂ ਪੱਕੀਆਂ ਨੋਚਾਂ ਬਣਾਈਆਂ ਜਾਣ ਔਰ ਉਹਨਾਂ ਦੀ ਜ਼ਮੀਨ ਨੂੰ ਬਚਾਇਆ ਜਾਵੇ ਅਤੇ ਉਹਨਾਂ ਦਾ ਜ਼ਮੀਨ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ। ਪਵਨ ਸ਼ਰਮਾ, PTC news, Harike Pattan, Tarn Taran.